बाह मोड़ी, मेरे मुंह पे चपेट मारे, मेरे सीने पे मारे, मेरे सर पे कड़े मारे उसने। उसने मेरे साथ बहुत ज़्यादा अत्याचार किया है और मुझे बार बार ये प्रेशर डाला जा रहा है कि राजीनामा कर लो, राजीनामा कर लो, पर मैं इंसाफ चाहती हूँ हर किसी से।
कहाँ से लिए थे ये शूज? कहाँ से लिए थे?
ये शूज़ हमने मस्जिद के सामने जो दुकान लगती है शूज़ वालों की, वहाँ से लिए थे।
कौन सी जगह? वाकया कहाँ का है?
जो ज्योति चौक का।
जी।
हाँ जी, ज्योति चौक का है। बार बार वो प्रेशर डाल रहे हैं हम पे कि राजीनामा।
ਭਰਾ ਹੈ, ਬੂਟਾਂ ਦਾ ਹੈਗਾ ਅੱਡਾ, ਠੀਕ ਹੈ, ਬੂਟਾਂ ਦਾ ਅੱਡਾ ਹੈਗਾ। ਉਹ ਉਹ ਗਿਆ ਸੀ ਖਾਣਾ ਖਾਣ ਘਰ ਪੰਜ ਦਸ ਮਿੰਟ ਲਈ। ਉਹ ਕਹਿੰਦਾ ਤੂੰ ਹੋ ਜਾ, ਮੈਂ ਪੰਜ ਮਿੰਟ ਚ ਆਨਾ ਪਿਆ ਵਾਂ, ਤੇ ਮੈਂ ਚਲੇ ਗਿਆ। ਸਾਨੂੰ ਜਾ ਕੇ ਉੱਥੇ ਧਮਕੀਆਂ ਦੇ ਰਹੇ ਆ ਵੀ ਚਾਰ ਪੰਜ ਸੌ ਦੇ ਬੂਟ ਅਸੀਂ ਮੀਡੀਆ ਬੁਲਾ ਲਾਂਗੇ। ਇਹ ਦੋਵੇਂ ਮੀਆਂ ਬੀਬੀ ਲੜਨ ਦੇ ਇਰਾਦੇ ਨਾਲ ਉਸ ਦਿਨ ਸਾਡੇ ਕੋਲ ਆਏ ਸੀਗੇ। ਉਹ ਕਹਿੰਦੇ ਵੀ ਅਸੀਂ ਮੀਡੀਆ ਬੁਲਾ ਲਾਂਗੇ, ਤੁਹਾਨੂੰ ਨੰਗੇ ਕਰ ਦਿਆਂਗੇ, ਤੁਹਾਨੂੰ ਸਰਦਾਰਾਂ ਨੂੰ ਇਹ ਕਰ ਦਿਆਂਗੇ, ਉਹ। ਮੈਂ ਕਿਹਾ ਬੀਬੀ, ਮੇਰੇ ਹੱਥ ਜੁੜੇ, ਤੂੰ ਪਿੱਛੇ ਹੋ ਜਾ, ਬੰਦੇ ਨੂੰ ਗੱਲ ਕਰ ਲੈਣ ਦੇ। ਇਸ ਗੱਲ ਦੇ ਮੇਰੇ ਕੋਲ ਚਾਰ ਗਵਾਹ ਮੌਜੂਦ ਨੇ ਉਸ ਮਾਰਕੀਟ ਦੇ ਵਿੱਚ, ਜਿਨ੍ਹਾਂ ਨੇ ਇਹ ਗੱਲ ਮੈਨੂੰ ਕਹਿੰਦੇ ਸੁਣਿਆ ਬਈ ਬੀਬੀ ਪਰੇ ਹੋ ਜਾ, ਮੈਂ ਜਨਾਨੀਆਂ ਨਾਲ ਗੱਲ ਨਹੀਂ ਕਰਨੀ, ਆਪਣੇ ਬੰਦੇ ਨੂੰ ਅੱਗੇ ਕਰ। ਇਹ ਮੈਂ ਚਾਰ ਗਵਾਹ ਪੇਸ਼ ਵੀ ਕਰ ਦਿਆਂਗਾ, ਠੀਕ ਹੈ। ਜੇ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਗਵਾਹਾਂ ਦੀ ਮੂੰਹ ਬੋਲੀ ਦੀ ਵੀ ਕੋਈ ਵੈਲਿਊ ਹੁੰਦੀ ਹੈ ਕਿ ਨਹੀਂ? ਮੂੰਹ ਦੀ ਕੋਈ ਵੈਲਿਊ ਹੁੰਦੀ ਹੈ ਕਿ ਨਹੀਂ?
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਹੋਇਆ, ਉਹ ਘਰ ਵਾਲਾ ਮੈਨੂੰ ਬੋਲਣ ਲੱਗ ਪਿਆ, ਤੂੰ ਏਦਾਂ, ਤੂੰ ਓਦਾਂ, ਤੂੰ ਕੋਠੀ ਪਾ ਲੈਣੀ ਹੈ। ਮੈਂ ਕਿਹਾ ਉਹ ਭਰਾ ਆਂਦਾ ਪਿਆ, ਉਹਦੇ ਨਾਲ ਗੱਲ ਕਰ ਲਈਂ। ਉਹ ਮੇਰੇ ਤੇ ਹਾਵੀ ਹੋ ਗਿਆ। ਜਨਾਨੀ ਨੂੰ ਕਿਹਾ ਤੂੰ ਭਰਾਵਾ ਪਿੱਛੇ ਹੋ ਜਾ, ਤੂੰ ਮੇਰੇ ਨਾਲ ਨਾ ਲੜ, ਬ- ਅ, ਅੱਗੇ ਤੇਰਾ ਬੰਦਾ ਮੇਰੇ ਨਾਲ ਬਹਿਸਣ ਡਿਆ, ਠੀਕ ਹੈ। ਉਹ ਫਿਰ ਮੇਰੀ ਟੀ-ਸ਼ਰਟ ਪਾੜ ਦਿੱਤੀ ਉਹਨੇ, ਮੇਰੀ ਦਾੜ੍ਹੀ ਪੁੱਟੀ, ਮੇਰੀ ਟੀ-ਸ਼ਰਟ ਪਾੜਤੀ, ਮੇਰੀ ਸ੍ਰੀ ਸਾਹਿਬ ਨੂੰ ਹੱਥ ਪਾਇਆ। ਦੱਸੋ, ਮੈਂ ਕੋਈ ਪਹਿਲੇ ਕਾਰਵਾਈ ਨਹੀਂ ਕੀਤੀ, ਕਾਰਵਾਈ ਕੀਤੀ ਉਹਨਾਂ ਨੇ। ਮੈਂ ਸਿਰਫ ਜਵਾਬੀ ਆਪਣਾ ਬਚਾਅ ਕੀਤਾ। ਜੇ ਜਵਾਬੀ ਬਚਾਅ ਆਪਣਾ ਗੁਨਾਹ ਹੈ ਤੇ ਮੈਂ ਇਸ ਗੱਲ ਦਾ ਗੁਨੇਗਾਰ ਹਾਂ। ਮੈਂ ਪੂਰੇ ਕਾਨੂੰਨ ਤੋਂ ਇਹ ਗੱਲ ਪੁੱਛਣਾ ਚਾਹੁੰਦਾ ਵਾਂ ਬਈ ਜੇ ਮੈਂ ਆਪਣੀ ਜਵਾਬੀ ਰੱਖਿਆ ਕੀਤੀ ਏ, ਇਹਦਾ ਮਤਲਬ ਮੈਂ ਗੁਨੇਗਾਰ ਹੋ ਗਿਆ? ਮੇਰੀ ਦਾੜ੍ਹੀ ਪੱਟੀ, ਮੇਰੇ ਕੋਲ ਹੱਲੇ ਤੱਕ ਉਹਦੇ ਵਾਲ ਹੈਗੇ ਨੇ। ਮੈਂ ਉਹ ਤੁਹਾਨੂੰ ਸਬੂਤ ਦੇ ਤੌਰ ਤੇ ਉਹ ਵਾਲ ਦਿਖਾ ਦਿੰਦਾ, ਮੇਰੇ ਨਿਸ਼ਾਨ ਪਏ। ਮੇਰੀ ਐਮਐਲਆਰ ਪਹਿਲੇ ਕੱਟੀ ਗਈ ਪਰ ਮੇਰੀ ਸੁਣਵਾਈ ਨਹੀਂ ਹੋਈ। ਇਹ ਤਾਂ ਐਸਐਚਓ ਸਾਹਿਬ ਨੂੰ ਪਤਾ ਹੋਵੇ ਬਈ ਉਹਨਾਂ ਨੇ ਮੇਰੀ ਕਿਉਂ ਨਹੀਂ ਦਰਖਾਸਤ ਲਿੱਤੀ, ਠੀਕ ਹੈ। ਇਹ ਐਸਐਚਓ ਪੁਲਿਸ ਵਾਲਿਆਂ ਨੂੰ ਪਤਾ ਹੋਵੇ ਇਹ ਤੇ ਸਾਡੀ ਦਰਖਾਸਤ ਕਿਉਂ ਨਹੀਂ ਲਿੱਤੀ ਜਾ ਰਹੀ। ਸਾਡੀ ਦਰਖਾਸਤ ਲਿੱਤੀ ਨਹੀਂ ਉਹਨਾਂ ਨੇ। ਤਿੰਨ ਦਿਨ ਮੈਨੂੰ ਟਰਕਾਉਂਦੇ ਰਹੇ। ਤਿੰਨ ਦਿਨਾਂ ਦੇ ਵਿੱਚ ਮੈਨੂੰ ਪਤਾ, ਚੌਥੇ ਦਿਨ ਪਤਾ ਲੱਗਾ ਮੇਰੇ ਤੇ ਉਹਨਾਂ ਨੇ ਚਾਰ ਧਾਰਾਵਾਂ ਲਾ ਕੇ ਪਰਚਾ ਕਰ ਦਿੱਤਾ, ਜਦ ਕਿ ਸਾਡੀ ਕੋਈ ਵੈਲਿਊ ਨਹੀਂ ਪੰਜਾਬ ਵਿੱਚ ਰਹਿਣ ਵਾਲਿਆਂ ਦੀ।
ਇਹ ਔਰਤਾਂ ਦਾ ਕੰਮ ਨਹੀਂ ਲਾ ਦੇ ਦਾ ਇੱਕ ਪਿਓ ਦੀ ਲਾ ਦੇ, ਕੈਮਰਾ ਥੱਲੇ ਕਰ ਲੈ।
देखिए।
ਉਹ ਦੱਸ ਪਿਓ ਦੀ ਔਲਾਦ ਹੈ।
सीना चोरी।
ਉਹ ਮਰਦ ਨਹੀਂ ਹੈਗਾ ਤੂੰ?
ਕਿੱਦਾਂ ਬੋਲਦਾ?
ਜਨਾਨੀ ਦੇ ਪੱਲੂ ਪਿੱਛੇ ਲੜਨ ਡਿਆ ਤੂੰ।
ਤੂੰ ਵੀ ਆਪਣੀ ਜਨਾਨੀ ਲਿਆ ਜਾ।
ਹੈਂ?
ਸੋ ਜਿਹੜੀ ਇਹ ਵੀਡੀਓ ਤੁਸੀਂ ਵੇਖੀ ਹੈ, ਇਹ ਜਲੰਧਰ ਦੇ ਇੱਕ ਬਾਜ਼ਾਰ ਦੀ ਦੱਸੀ ਜਾ ਰਹੀ ਹੈ, ਜਿੱਥੇ ਦੁਕਾਨਦਾਰ ਅਤੇ ਗ੍ਰਾਹਕ ਸਿਰਫ ਜੁੱਤੀਆਂ ਨੂੰ ਲੈ ਕੇ ਜੁੱਤੋ ਜੂਤ ਹੋ ਗਏ ਨੇ। ਪਰ ਜਿਸ ਤਰ੍ਹਾਂ ਇਹ ਵੀਡੀਓ ਅੱਗ ਦੇ ਵਾਂਗ ਵਾਇਰਲ ਹੋਈ ਹੈ, ਉਸ ਤੋਂ ਬਾਅਦ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਹਾਲਾਂਕਿ ਦੁਕਾਨਦਾਰ ਦੇ ਵੱਲੋਂ ਜਿਸ ਤਰ੍ਹਾਂ ਇੱਕ ਮਹਿਲਾ ਗਾਹਕ ਦੇ ਨਾਲ ਸਲੂਕ ਕੀਤਾ ਗਿਆ, ਉਹ ਬਿਲਕੁਲ ਵਾਜਬ ਨਹੀਂ ਹੈ, ਬਿਲਕੁਲ ਸਹੀ ਨਹੀਂ ਹੈ। ਹਾਲਾਂਕਿ ਉਸ ਦੁਕਾਨਦਾਰ ਦੇ ਉੱਤੇ ਹੁਣ ਪਰਚਾ ਦਰਜ ਹੋ ਗਿਆ ਤੇ ਹੁਣ ਦੁਕਾਨਦਾਰ ਹਾੜੇ ਵੀ ਕੱਢ ਰਿਹਾ ਤੇ ਦੂਜੇ ਪਾਸੇ ਜਿਹੜੀ ਔਰਤ ਹੈ, ਮਹਿਲਾ, ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤਾਂ ਮਹਿਜ਼ ਜੁੱਤੀਆਂ ਬਦਲਣ ਆਏ ਸਾਂ, ਜਦੋਂ ਇਸ ਦੁਕਾਨ ਦੇ ਉੱਤੋਂ ਜੁੱਤੀਆਂ ਲੈ ਕੇ ਗਏ ਸਾਂ ਤਾਂ ਵਾਰੰਟੀ ਸੀ, ਤਾਂ ਕਿਹਾ ਗਿਆ ਸੀ ਕਿ ਜੇਕਰ ਕੋਈ ਕਮੀ ਪੇਸ਼ੀ ਹੋਈ ਤਾਂ ਤੁਸੀਂ ਇਹਨਾਂ ਨੂੰ ਰਿਪਲੇਸ ਕਰ ਸਕਦੇ ਹੋ, ਬਦਲ ਸਕਦੇ ਹੋ, ਤੇ ਅਸੀਂ ਰਿਪਲੇਸ ਕਰਨੀ ਆਏ ਸਾਂ, ਪਰ ਸਾਨੂੰ ਨਹੀਂ ਸੀ ਪਤਾ ਕਿ ਦੁਕਾਨਦਾਰ ਅੱਗੋਂ ਗਾਲੀ ਗਲੋਚ ਕਰੇਗਾ, ਮਾਰਕੁੱਟ ਕਰੇਗਾ। ਹਾਲਾਂਕਿ ਇਹ ਵੀਡੀਓ ਜਿਸ ਤਰ੍ਹਾਂ ਵਾਇਰਲ ਹੋਈ ਹੈ, ਉਸ ਤੋਂ ਬਾਅਦ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਇੱਕ ਦੁਕਾਨਦਾਰ ਦੇ ਵੱਲੋਂ ਜਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ, ਇਹ ਬਿਲਕੁਲ ਸਹੀ ਨਹੀਂ ਹੈ। ਉਸ ਦੇ ਉੱਤੇ ਬਿਲਕੁਲ ਇੱਕ ਮੁਕੱਦਮਾ ਦਰਜ ਹੋਣਾ ਬਣਦਾ ਸੀ ਤੇ ਹੁਣ ਉਸ ਦੇ ਉੱਤੇ ਮੁਕੱਦਮਾ ਦਰਜ ਹੋਇਆ। ਹਾਲਾਂਕਿ ਔਰਤ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਪਹਿਲਾਂ ਜਿਹੜੀ ਔਰਤ ਦੀ ਸਟੇਟਮੈਂਟ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
मेरा नाम इतना ज़रूरी नहीं है, जो मुझ पर जुल्म हुआ है उसका सुनना बहुत ज़रूरी है। मेरे साथ जो जुल्म हुआ है रोड के ऊपर, मैं जूते लेने के।